ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar channel ਤੇ ਸਵਾਗਤ ਹੈ। ਹੁਣ ਜਿਵੇਂ ਪਤਾ ਆਪ ਨੂੰ ਕੋਰ ਲੱਗਣੀਆਂ ਸਟਾਰਟ ਹੋ ਗਈਆਂ, ਕਣਕ ਨੂੰ ਪਹਿਲਾ ਪਾਣੀ ਲੱਗਣਾ ਸਟਾਰਟ ਹੋ ਗਿਆ, ਜਿਨ੍ਹਾਂ ਦੀਆਂ ਅਗੇਤੀਆਂ ਕਣਕ ਹੈ। ਕੁਛ ਐਤਕੀਂ ਪਹਿਲਾ ਪਾਣੀ ਜਲਦੀ ਵੀ ਲੱਗ ਰਿਹਾ, ਕਿਉਂਕਿ ਕਈ ਕਿਸਾਨ ਵੀਰਾਂ ਨੇ ਜਿੱਥੇ ਕੱਖ ਜ਼ਿਆਦਾ ਹੁੰਦੇ ਆ ਤਾਂ ਉਹ ਸੱਠ ਗ੍ਰਾਮ ਵਾਲੀ ਜਿਹੜੀ ਆਪਣੇ ਨਵੀਂ ਕੱਖਾਂ ਵਾਲੀ ਦਵਾਈ ਆਈ ਹੈ, ਜਿਹਨੂੰ ਆਪਾਂ ਫਕੀਰਾ ਦਾ ਨਾਂ ਤੇ ਜਾਣਦੇ ਹਾਂ, ਉਹਦੇ ਲਈ ਵੀ ਇੱਕ ਆਪਣੇ ਕੰਡੀਸ਼ਨ ਹੈ ਵੀ ਪੱਚੀ ਦਿਨ ਤੋਂ ਪਹਿਲਾਂ ਪਹਿਲਾਂ ਪਾਣੀ ਲਾਉਣਾ ਜ਼ਰੂਰੀ ਹੈ, ਜਿਹੜੀ ਆਪਾਂ ਉਹ ਕੱਖਾਂ ਵਾਲੀ ਦਵਾਈ ਕਰ ਕੀਤੀ ਹੋਈ ਹੈ। ਤੇ ਇਸ ਕਰਕੇ ਕਿਸਾਨ ਵੀਰ ਕਈ ਦੇਖ ਰਹੇ ਆ ਜਿਹੜੇ ਪਾਣੀ ਲਾ ਰਹੇ ਤਾਂ ਕਣਕ ਪੀਲੀ ਪੈ ਰਹੀ ਹੈ। ਸੁੰਡੀ ਵਾਸਤੇ ਤੁਹਾਨੂੰ ਦੱਸ ਹੀ ਦਿੱਤਾ ਵੀ ਪਾਣੀ ਭਰ ਕੇ, ਕਈ ਪਿਛਲੀ ਵੀਡੀਓ ਦੇਖ ਲਿਓ ਮੇਰੀ, ਉਹ 'ਚ ਦੱਸਿਆ ਸੀ ਵੀ ਪਾਣੀ ਦਾ ਕੈਰਾ ਭਰ ਕੇ ਆਹ ਇਨਸੈਕਟੀਸਾਈਡ ਤੁਸੀਂ ਆਹ ਜ਼ਹਿਰ ਵਰਤ ਸਕਦੇ ਹੋ। ਤੇ ਹੁਣ ਜਿਵੇਂ ਕਈ ਕਿਸਾਨ ਵੀਰਾਂ ਦੇ ਫੋਨ ਆਏ ਵੀ ਪਾਣੀ ਜਦੋਂ ਲਾ ਦਿੰਦੇ ਆ ਤਾਂ ਕਣਕ ਪੀਲੀ ਪੈਣ ਲੱਗ ਗਈ। ਇਹ ਕਿਸਾਨ ਵੀਰੋ, ਜਿਵੇਂ ਆਪਾਂ ਨੂੰ ਪਤਾ ਪਾਣੀ ਪੂਣੀ ਹੁਣ ਬੋਰਾਂ ਦੇ ਲੱਗ ਕੇ ਹਟਿਆ ਪਹਿਲਾਂ, ਤੇ ਕਈ ਵਾਰੀ ਪੀਐਚ ਲੈਵਲ ਵੀ ਬਾਂਹ ਦਾ ਖਰਾਬ ਉਹ ਹੋ ਜਾਂਦਾ ਹੈ, ਮੇਨਟੇਨ ਨਹੀਂ ਰਹਿੰਦਾ। ਤੇ ਇਸ ਕਰਕੇ ਮੇਰੀ ਬੇਨਤੀ ਹੱਥ ਜੋੜ ਕੇ ਵੀ ਤੁਸੀਂ ਅੱਸੀ ਪਰਸੈਂਟ ਡਬਲਯੂ ਡੀ ਜੀ ਸਲਫਰ ਜ਼ਰੂਰ ਪਾਓ, ਪਾਊਡਰ ਵਾਲੀ ਸਲਫਰ ਅੱਸੀ ਪਰਸੈਂਟ ਡਬਲਯੂ ਡੀ ਜੀ ਵਾਲੀ। ਆਹ ਸਕਰੀਨ ਤੇ ਤੁਹਾਨੂੰ ਮੇਰੀ ਬੇਨਤੀ ਵੀ ਹੈ, ਸਲਫਰ ਆਹ ਕੰਪਨੀ ਦੀ ਕਿੱਲੇ ਦੀ ਜ਼ਰੂਰ ਵਰਤ ਕੇ ਦੇਖਿਓ। ਇਹਦੇ ਨਾਲ ਤੁਹਾਡਾ ਪੀਐਚ ਲੈਵਲ ਵੀ ਠੀਕ ਹੋਊਗਾ ਜ਼ਮੀਨ ਦਾ, ਫੰਗੀਸਾਈਡ ਦਾ ਵੀ ਕੰਮ ਕਰਦੀ ਹੈ ਇਹ, ਪਈਆਂ ਜੜ੍ਹਾਂ ਖਰਾ ਜੜ੍ਹ ਤੱਕ ਵੀ ਲਾਉਂਦੀ ਹੈ ਇਹ। ਵੀ ਇਹਦੇ 'ਚ ਆਪਾਂ ਵੀਡੀਓ ਲੰਬੀ ਹੋ ਜੂ ਜੇ ਇਹਦੇ ਆਪਾਂ ਹੋਰ ਗਿਣਨ ਲੱਗ ਗਏ, ਸ਼ੋਰਾ ਸ਼ੂਰਾ ਸਾਫ਼ ਕਰਦੀ ਹੈ, ਜਿਹਦੇ ਆਪਾਂ ਇਹਦੇ ਕੰਮ ਗਿਣਨ ਲੱਗ ਗਏ ਜੀ ਵੀਡੀਓ ਲੰਬੀ ਹੋ ਜੂਗੀ। ਵੀ ਸਲਫਰ ਦੇ ਬਹੁਤ ਜ਼ਿਆਦਾ ਕੰਮ ਹੈ। ਯੂਨੀਵਰਸਿਟੀ ਨੇ ਵੀ ਇਹਨੂੰ ਚੌਥਾ ਤੱਤ ਕਰਾਰ ਦਿੱਤਾ, ਡੀਏਪੀ, ਪੋਟਾਸ, ਯੂਰੀਆ ਤੇ ਸਲਫਰ। ਯੂਨੀਵਰਸਿਟੀ ਨੇ ਵੀ ਚੌਥਾ ਮੇਨ ਤੱਤ ਕਹਿਤਾ ਵੀ ਸਲਫਰ ਮੇਨ ਜ਼ਰੂਰੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿਸਾਨ ਵੀਰੋ, ਚਾਹੇ ਤੁਸੀਂ ਨਹੀਂ ਵੀ ਪਾਣਾ ਚਾਹੁੰਦੇ ਤਾਂ ਕਿੱਲੇ 'ਚ ਜ਼ਰੂਰ ਪਾ ਕੇ ਦੇਖਿਓ, ਕਣਕ ਦੀ ਫੋਟ ਵੀ ਕਰਵਾਊ ਜ਼ਬਰਦਸਤ ਤੇ ਅਲੱਗ ਹੀ ਖੜੀ ਹੋਊਗੀ ਕਣਕ, ਨਾ ਗਾਂਹ ਪੀਲੀ ਪਵੇ ਇਹ। ਤੇ ਮੇਰੀ ਬੇਨਤੀ ਹੈ ਕਿੱਲੇ 'ਚ ਅੱਸੀ ਪਰਸੈਂਟ ਡਬਲਯੂ ਡੀ ਜੀ ਵਾਲੀ ਆਹ ਕੰਪਨੀ ਦੀ ਮਿਲ ਜੇ ਤਾਂ ਸਭ ਤੋਂ ਬੈਸਟ ਹੈ, ਤੇ ਜੇ ਹੋਰ ਕੰਪਨੀ ਦੀ ਮਿਲਦੀ ਹੈ ਤਾਂ ਸਾਢੇ ਤਿੰਨ ਕਿਲੋ ਪਾ ਲਿਓ, ਨਹੀਂ ਆਹ ਤਿੰਨ ਕਿਲੋ, ਆਹ ਤਿੰਨ ਕਿਲੋ ਜੈਸ਼ੀਲ ਕੰਪਨੀ ਦੀ ਪ੍ਰੋਫਿਟ ਦੇ ਨਾਂ ਤੇ ਆਉਂਦੀ ਹੈ, ਹਰਿਆਲੀ ਦੇ ਨਾਂ ਤੇ ਆਉਂਦੀ ਹੈ। ਤੇ ਬਾਕੀ ਜਿਹੜੇ ਤੇ ਤੁਹਾਡਾ ਵਿਸ਼ਵਾਸ ਬਣਿਆ ਉਹ ਸਲਫਰ ਪਾ ਕੇ ਦੇਖ ਲਿਓ, ਉਹ ਤੇ ਅੱਧਾ ਕਿਲੋ ਵੱਧ ਪਾ ਲਿਓ। ਜੇ ਇਹ ਮਿਲ ਜੇ ਤਾਂ ਸਭ ਤੋਂ ਬੈਸਟ ਹੈ, ਅਸੀਂ ਇਹਦੇ ਰਿਜ਼ਲਟ ਲਏ ਹੋਏ ਆ। ਤੇ ਆਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ, ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।